ਬਾਜ਼ਾਰ ਦਾ ਰੇਟ ਦਸ ਬਾਰਾਂ ਹਜ਼ਾਰ, ਬਾਜ਼ਾਰ ਦੀ ਸਿਲਾਈ ਕੱਲੀ ਚਾਰ ਹਜ਼ਾਰ ਤੋਂ ਪੰਜ ਹਜ਼ਾਰ, ਪਰ ਸਾਡੇ ਕੋਲ ਆ ਜਾਓ ਦਸ ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਚਾਹੇ ਤੁਸੀਂ ਇਹ ਡਿਜ਼ਾਈਨ ਲੈ ਲਓ, ਚਾਹੇ ਇਹ ਡਿਜ਼ਾਈਨ ਲੈ ਲਓ, ਸਾਨੂੰ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਦੇ ਦੇਣਾ। ਆ ਜਿਹੜਾ ਤੁਸੀਂ ਪੰਦਰਾਂ ਹਜ਼ਾਰ ਰੁਪਏ ਦਾ ਕੋਟ ਪੈਂਟ ਕਿਸੇ ਸ਼ੋਰੂਮ 'ਚ ਲੈਣਾ, ਕੋਈ ਪੱਚੀ ਹਜ਼ਾਰ ਦਾ ਵੀ ਦਿੰਦਾ, ਕੋਈ ਵੀਹ ਹਜ਼ਾਰ ਦਾ ਵੀ ਦਿੰਦਾ, ਪਰ ਸਾਡੇ ਕੋਲ ਆ ਜਾਓ ਸਿਰਫ ਸੈਂਤੀ ਸੌ ਸੱਠ ਰੁਪਏ ਦੇ ਵਿੱਚ ਸਿਲਾਈ ਕਰਕੇ ਵਧੀਆ ਕੱਪੜਾ ਲਾ ਕੇ ਤੁਹਾਨੂੰ ਤੁਹਾਡੇ ਸਾਈਜ਼ ਦਾ ਕੋਟ ਪੈਂਟ ਅਸੀਂ ਦੇ ਦੇਣਾ ਹੈਗਾ। ਇਹ ਵੀਹ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਰੁਪਈਆ ਹਰ ਦੁਕਾਨਦਾਰ ਸ਼ੇਰਵਾਨੀ ਦਾ ਰੇਟ ਮੰਗ ਲੈਂਦਾ। ਪਤਾ ਹੁੰਦਾ ਵੀ ਵਿਆਹ ਆ, ਮੁੰਡੇ ਦੇ ਉੱਤੇ ਪੈਸੇ ਘਰਦਿਆਂ ਨੇ ਲਾ ਦੇਣੇ ਆ, ਪਰ ਅਸੀਂ ਲਾਲਚ ਨਹੀਂ ਕਰਨਾ। ਅਸੀਂ ਵੀਹ ਹਜ਼ਾਰ ਵੀ ਨਹੀਂ ਲੈਣਾ, ਪੱਚੀ ਹਜ਼ਾਰ ਵੀ ਨਹੀਂ ਲੈਣਾ, ਪੰਦਰਾਂ ਹਜ਼ਾਰ ਵੀ ਨਹੀਂ ਲੈਣਾ, ਪੈਂਹਠ ਸੌ ਰੁਪਏ ਤੋਂ ਸਾਡੀ ਸ਼ੇਰਵਾਨੀ ਸ਼ੁਰੂ ਹੋ ਜਾਂਦੀ, ਸਿਲਾਈ ਕਰਕੇ ਦੇਵਾਂਗੇ ਇਹ ਵੀ। ਹੁਣ ਕੁੜਤੇ ਪਜਾਮੇ ਦੇ ਵਿੱਚ ਵੀ ਪਟਾਕਾ ਪਾ ਦਿੰਦੇ ਆ। ਬਾਜ਼ਾਰ 'ਚ ਜਾਓ, ਵਧੀਆ ਕੱਪੜਾ ਗੀਜ਼ਾ ਕਾਟਨ ਦਾ, ਜਦੋਂ ਤੁਸੀਂ ਕੁੜਤਾ ਪਜਾਮਾ ਸਿਲਾਈ ਸਮੇਤ ਲੈਣਾ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਆ ਦੁਕਾਨਦਾਰ ਮੰਗਦਾ। ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸਿਰਫ ਤੇਰਾਂ ਸੌ ਰੁਪਏ 'ਚ ਦਵਾਂਗੇ, ਦਵਾਂਗੇ ਸਿਲਾਈ ਕਰਕੇ। ਇਹ ਤਾਂ ਗੱਲ ਠੀਕ ਆ, ਤੁਸੀਂ ਕਹਿੰਦੇ ਰੰਗ ਜਿਹੜਾ ਮਰਜ਼ੀ, ਕੋਈ ਸ਼ੌਕੀਨ ਭਰਾ ਆ ਜਾਵੇ, ਸਲਮਾਨ ਖਾਨ ਦੀ ਫੋਟੋ ਲਿਆਵੇ, ਬੱਬੂ ਮਾਨ ਦੀ ਲਿਆਵੇ, ਕਰਨ ਔਜਲੇ ਦੀ, ਉਹ ਕਵੇ ਬਾਈ ਇਦਾਂ ਦਾ ਹੀ ਕੋਟ ਪੈਂਟ ਸਿਲਾਈ ਕਰਕੇ ਮੈਂ ਲੈਣਾ, ਇਹੀ ਡਿਜ਼ਾਈਨ ਲੈਣਾ, ਇੱਛਾ ਪੂਰੀ ਕਰ ਦਿੰਦੇ ਹੋ ਬੰਦੇ ਦੀ।
ਭਾਜੀ, ਜਿਹੜਾ ਡਿਜ਼ਾਈਨ ਦਿਖਾਓਗੇ ਉਹ ਸੇਮ ਤੁਹਾਨੂੰ ਬਟਨ ਲਾ ਕੇ ਦਵਾਂਗੇ, ਸੇਮ ਡਿਜ਼ਾਈਨਿੰਗ ਕਰਾ ਕੇ ਸੇਮ ਕੱਪੜਾ ਦੇ ਦਾਂਗੇ।
ਲਓ ਜੀ, ਹੁਣ ਪੰਜਾਬ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਭਾਵੇਂ ਸਾਡੇ ਪਿੰਡਾਂ ਦੇ ਭਰਾ ਆ, ਭਾਵੇਂ ਸ਼ਹਿਰਾਂ ਦੇ ਆ, ਉਹਨਾਂ ਦੀ ਟੌਰ ਕੱਢਣ ਦਾ ਜਿੰਮਾ Matu Shree Dastar ਨੇ ਚੱਕ ਲਿਆ ਆ। ਹੁਣ ਤੁਹਾਨੂੰ ਰੈਡੀਮੇਡ ਕੋਟ ਪੈਂਟ ਕੁੜਤੇ ਪਜਾਮੇ ਲੈਣ ਦੀ ਲੋੜ ਨਹੀਂ ਹੈਗੀ। ਕਿਸੇ ਦੀ ਕੱਛ ਪਾੜੀ, ਕਿਸੇ ਦਾ ਗੋਡਾ ਪਾੜ ਗਿਆ, ਮਾੜੀ ਸਮਾਈ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਆ ਪੂਰੇ ਪੰਜਾਬ ਦਾ ਸਭ ਤੋਂ ਵੱਡਾ ਸਟੋਰ, ਸਭ ਤੋਂ ਵਧੀਆ ਕੱਪੜਾ ਸਸਤੇ ਰੇਟਾਂ ਤੇ ਦਿੰਦਾ Matu Shree Dastar, ਜਿੱਥੇ ਤੁਹਾਨੂੰ ਹਾਈ ਕੁਆਲਿਟੀ ਦਿੰਦੇ ਆ, ਕੱਪੜਾ ਵੀ ਵਧੀਆ ਦਿੰਦੇ। ਸਾਡੇ ਕੋਲ ਟੇਲਰਾਂ ਟੀਮ ਵੀ ਇੰਨੀ ਸੁਪਰ ਹੈਗੀ ਆ, ਜਿੱਥੇ ਤੁਸੀਂ ਖੁਸ਼ ਹੋ ਜਾਓਗੇ, ਕਹਿੰਦੇ ਇੱਕ ਸੂਤਰ ਵੀ ਸਿਲਾਈ 'ਚ ਇੱਧਰ ਉੱਧਰ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਕੋਟ ਪੈਂਟ ਜ਼ਰੂਰ ਚੈੱਕ ਕਰਾਉਣਾ ਚਾਹੁੰਦਾ। ਆਹ ਦੇਖੋ, ਰੰਗ ਬਹੁਤ ਸੋਹਣਾ, ਰਾਇਲ ਕੱਪੜਾ ਲੱਗਾ ਹੋਇਆ। ਤੁਸੀਂ ਪੰਜਾਬ ਦੀ ਕਿਸੇ ਛੋਟੀ ਵੱਡੀ ਦੁਕਾਨ ਤੇ ਜਾ ਕੇ ਪਤਾ ਕਰੋ, ਦਸ ਬਾਰਾਂ ਹਜ਼ਾਰ ਰੁਪਏ ਤੋਂ ਟੂ ਪੀਸ ਕੋਟ ਪੈਂਟ ਤੁਹਾਨੂੰ ਕਿਸੇ ਨੇ ਘੱਟ ਨਹੀਂ ਦੇਣਾ। ਜੇ ਤੁਸੀਂ ਪਿੰਡਾਂ ਦੇ ਦਰਜਿਆਂ ਕੋਲ ਚਲ ਜਾਓ, ਸ਼ਹਿਰਾਂ ਦੇ ਮੌਲਾਂ ਦੇ ਵਿੱਚ ਚਲ ਜਾਓ, ਵੱਡੇ ਦਰਜਿਆਂ ਕੋਲ ਚਲ ਜਾਓ, ਟੂ ਪੀਸ ਕੋਟ ਪੈਂਟ ਦੀ ਸਿਲਾਈ ਘੱਟੋ ਘੱਟ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਦਰਜੀ ਲੈ ਰਿਹਾ ਆ। ਪਰ ਹੁਣ ਜੋ ਰੇਟ ਤੁਹਾਨੂੰ ਮੈਂ ਦੱਸਣਾ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਣੀ ਆ। ਬਾਜ਼ਾਰ ਦਾ ਰੇਟ ਦਸ ਬਾਰਾਂ ਹਜ਼ਾਰ, ਬਾਜ਼ਾਰ ਦੀ ਸਿਲਾਈ ਕੱਲੀ ਚਾਰ ਹਜ਼ਾਰ ਤੋਂ ਪੰਜ ਹਜ਼ਾਰ, ਪਰ ਸਾਡੇ ਕੋਲ ਆ ਜਾਓ ਦਸ ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਕਿਸੇ ਨੇ ਇਹ ਰੇਟ ਨਹੀਂ ਦੇਣਾ, ਕਿਸੇ ਨੇ ਇਹ ਕੱਪੜਾ ਕੁਆਲਿਟੀ ਨਾਲ ਦੇਣਾ, ਕਿਸੇ ਨੇ ਇਦਾਂ ਦੀ ਸਟਿਚਿੰਗ ਦੇਣੀ। ਹੁਣ ਗੱਲ ਹੋਰ ਸੁਣ ਲਓ, ਇਹ ਜਿਹੜੇ ਸਾਡੇ ਪੇਂਡੂ ਭਰਾ ਆ ਉਹਨਾਂ ਦੇ ਲਈ, ਜਿਹੜਾ ਸਾਡਾ ਸ਼ਹਿਰੀ ਭਰਾ ਆ ਉਹ ਕਹਿੰਦਾ ਨਾ ਵੀ ਨਾ, ਆਪਾਂ ਤਾਂ ਇਦਾਂ ਲੈਣਾ ਬੈਨ ਕਾਲਰ ਵਾਲਾ ਕੋਟ ਪੈਂਟ, ਤੇ ਇਹਦੇ ਵਿੱਚ ਵੀ ਅਸੀਂ ਤੁਹਾਡੇ ਕੋਈ ਧੋਖਾ ਨਹੀਂ ਕਰਨਾ। ਇਹ ਜੀ ਚਾਰ ਹਜ਼ਾਰ ਦਾ ਦਵਾਂਗੇ, ਪੈਂਤੀ ਸੌ ਦਵਾਂਗੇ, ਨਾ, ਫਰਕ ਮਿਟਾ ਤੇ। ਚਾਹੇ ਤੁਸੀਂ ਇਹ ਡਿਜ਼ਾਈਨ ਲੈ ਲਓ, ਚਾਹੇ ਇਹ ਡਿਜ਼ਾਈਨ ਲੈ ਲਓ, ਸਾਨੂੰ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਦੇ ਦੇਣਾ, ਜੋ ਨਾ ਕਿਸੇ ਨੇ ਦਿੱਤਾ ਨਾ ਕਿਸੇ ਤੋਂ ਦੇ ਹੋਣਾ। ਕੋਈ ਸ਼ੌਕੀਨ ਭਰਾ ਸਾਡਾ ਆ ਜਾਂਦਾ, ਚਾਹੇ ਤੁਸੀਂ ਸਾਡੇ ਐਨ ਆਰ ਆਈ ਭਰਾ ਹੋ, ਹੁਣ ਬਾਹਰ ਤੁਹਾਨੂੰ ਹਜ਼ਾਰ ਹਜ਼ਾਰ ਡਾਲਰ ਜਾਂ ਹਜ਼ਾਰ ਹਜ਼ਾਰ ਪਾਉਂਡ ਕੋਟ ਪੈਂਟਾਂ ਦੇ ਖਰਚਣ ਦੀ ਕੋਈ ਲੋੜ ਨਹੀਂ, ਐਵੇਂ ਨਾ ਪੈਸੇ ਉਜਾੜੋ। ਜਦੋਂ ਤੁਸੀਂ ਪੰਜਾਬ ਆਉਣਾ, Matu Shree Dastar Jandiala Guru ਆ ਜਾਓ। ਆ ਜਿਹੜਾ ਤੁਸੀਂ ਪੰਦਰਾਂ ਹਜ਼ਾਰ ਰੁਪਏ ਦਾ ਕੋਟ ਪੈਂਟ ਕਿਸੇ ਸ਼ੋਰੂਮ 'ਚ ਲੈਣਾ, ਕੋਈ ਪੱਚੀ ਹਜ਼ਾਰ ਦਾ ਵੀ ਦਿੰਦਾ, ਕੋਈ ਵੀਹ ਹਜ਼ਾਰ ਦਾ ਵੀ ਦਿੰਦਾ, ਪਰ ਸਾਡੇ ਕੋਲ ਆ ਜਾਓ, ਸਿਰਫ ਸੈਂਤੀ ਸੌ ਸੱਠ ਰੁਪਏ ਦੇ ਵਿੱਚ ਸਿਲਾਈ ਕਰਕੇ ਵਧੀਆ ਕੱਪੜਾ ਲਾ ਕੇ ਤੁਹਾਨੂੰ ਤੁਹਾਡੇ ਸਾਈਜ਼ ਦਾ ਕੋਟ ਪੈਂਟ ਅਸੀਂ ਦੇ ਦੇਣਾ ਹੈਗਾ। ਇਹਦੀ ਸਿਲਾਈ ਦੀ ਗੱਲ ਕਰ ਲਈਏ, ਛੇ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਰੁਪਇਆ ਇਕੱਲੀ ਸਿਲਾਈ ਦਰਜੀ ਲੈਂਦੇ ਆ, ਪਰ ਸਾਡੇ ਕੋਲ ਆਓ, ਸੈਂਤੀ ਸੌ ਸੱਠ ਦੀ ਥ੍ਰੀ ਪੀਸ ਕੋਟ ਪੈਂਟ ਲੈ ਜਾਓ। ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਤੁਸੀਂ ਪਾਉਣੀਆਂ ਸ਼ੇਰਵਾਨੀਆਂ, ਹੁਣ ਇਦਾਂ ਦੀ ਕਰਨ ਦੀ ਕੋਈ ਲੋੜ ਨਹੀਂ ਵੀ ਬਾਹਰੋਂ ਜਾ ਕੇ ਪਹਿਲਾਂ ਕਿਰਾਏ ਤੇ ਲਓ ਅੱਠ ਦਸ ਹਜ਼ਾਰ ਦੀ ਸ਼ੇਰਵਾਨੀ, ਉਹ ਦਸਾਂ ਬੰਦਿਆਂ ਨੇ ਪਾਈ ਹੁੰਦੀ ਆ। ਹੁਣ ਪੁਰਾਣੇ ਕੱਪੜੇ ਪਾਉਣ ਦੀ ਵੀ ਲੋੜ ਨਹੀਂ, ਸਾਡੇ ਕੋਲ ਆਓ, ਨਵੇਂ ਡਿਜ਼ਾਈਨ ਦੀਆਂ ਨਵੀਆਂ ਸ਼ੇਰਵਾਨੀਆਂ ਆਪਣੀਆਂ ਸਾਈਜ਼ ਦੀਆਂ ਬਣਾ ਕੇ ਲੈ ਕੇ ਜਾਓ। ਇਹ ਵੀਹ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਰੁਪਈਆ ਹਰ ਦੁਕਾਨਦਾਰ ਸ਼ੇਰਵਾਨੀ ਦਾ ਰੇਟ ਮੰਗ ਲੈਂਦਾ। ਪਤਾ ਹੁੰਦਾ ਵੀ ਵਿਆਹ ਆ, ਮੁੰਡੇ ਦੇ ਉੱਤੇ ਪੈਸੇ ਘਰਦਿਆਂ ਨੇ ਲਾ ਦੇਣੇ ਆ, ਪਰ ਅਸੀਂ ਲਾਲਚ ਨਹੀਂ ਕਰਨਾ। ਅਸੀਂ ਵੀਹ ਹਜ਼ਾਰ ਵੀ ਨਹੀਂ ਲੈਣਾ, ਪੱਚੀ ਹਜ਼ਾਰ ਵੀ ਨਹੀਂ ਲੈਣਾ, ਪੰਦਰਾਂ ਹਜ਼ਾਰ ਵੀ ਨਹੀਂ ਲੈਣਾ, ਪੈਂਹਠ ਸੌ ਰੁਪਏ ਤੋਂ ਸਾਡੀ ਸ਼ੇਰਵਾਨੀ ਸ਼ੁਰੂ ਹੋ ਜਾਂਦੀ, ਸਿਲਾਈ ਕਰਕੇ ਦਵਾਂਗੇ ਇਹ ਵੀ। ਉਦੋਂ ਉੱਪਰ ਜਿੱਦਾਂ ਦੀ ਤੁਹਾਡੀ ਮਰਜ਼ੀ ਲੈ ਲਓ। ਹੁਣ ਕੁੜਤੇ ਪਜਾਮੇ ਤੁਸੀਂ ਲੈਣੇ ਆ, ਸੋਹਣੇ ਕੁੜਤੇ ਪਜਾਮੇ ਤਾਂ ਲੈਣੇ ਆ, ਪਰ ਮੂਹਰੇ ਆ ਜਾਣੀ ਹਲਕੀ ਹਲਕੀ ਠੰਡ। ਕੁੜਤੇ ਪਜਾਮੇ ਦੇ ਪਾਉਣ ਲਈ ਬਾਸਕਟਾਂ ਵੀ ਹੁਣ ਬਹੁਤ ਜ਼ਰੂਰੀ ਹੋ ਗਈਆਂ। ਬਾਸਕਟਾਂ ਦੇ ਵਿੱਚ ਸਾਡੇ ਕੋਲ ਇੰਨੇ ਜ਼ਿਆਦਾ ਡਿਜ਼ਾਈਨ ਆ, ਤੁਸੀਂ ਡਿਜ਼ਾਈਨ ਗਿਣਦੇ ਗਿਣਦੇ ਥੱਕ ਜਾਣਾ। ਬਾਸਕਟਾਂ ਤੁਸੀਂ ਜਿੱਦਾਂ ਦੀਆਂ ਮਰਜ਼ੀ ਲੈ ਜਾਓ, ਜਿੱਦਾਂ ਦਾ ਮਰਜ਼ੀ ਕੱਪੜਾ ਲੈ ਜਾਓ, ਸਿਲਾਈ ਜਿੱਦਾਂ ਦੀ ਮਰਜ਼ੀ ਕਰਾ ਲਓ, ਦੋ ਜੇਬਾਂ ਲਵਾ ਲਓ, ਚਾਰ ਜੇਬਾਂ ਲਵਾ ਲਓ, ਪੰਜ ਜੇਬਾਂ ਲਵਾ ਲਓ, ਜਿੱਦਾਂ ਦੇ ਮਰਜ਼ੀ ਤੁਸੀਂ ਬਟਨ ਲਵਾ ਲਓ, ਮਰਜ਼ੀ ਤੁਹਾਡੀ ਆ। ਹੁਣ ਕੁੜਤੇ ਪਜਾਮੇ ਦੇ ਵਿੱਚ ਵੀ ਪਟਾਕਾ ਪਾ ਦਿੰਦੇ ਆ। ਬਾਜ਼ਾਰ 'ਚ ਜਾਓ, ਵਧੀਆ ਕੱਪੜਾ ਗੀਜ਼ਾ ਕਾਟਨ ਦਾ, ਜਦੋਂ ਤੁਸੀਂ ਕੁੜਤਾ ਪਜਾਮਾ ਸਿਲਾਈ ਸਮੇਤ ਲੈਣਾ, ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਆ ਦੁਕਾਨਦਾਰ ਮੰਗਦਾ। ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸਿਰਫ ਤੇਰਾਂ ਸੌ ਰੁਪਏ 'ਚ ਦਵਾਂਗੇ, ਦਵਾਂਗੇ ਸਿਲਾਈ ਕਰਕੇ। ਐਡੇ ਵੱਡੇ ਤੁਹਾਡੇ ਫਾਇਦੇ ਆ ਬਾਈ ਜੀ। ਸਾਰਾ ਪੰਜਾਬ ਅਸੀਂ ਘੁੰਮੀਦਾ, ਪਿੰਡਾਂ ਦੇ ਦੁਕਾਨਾਂ 'ਚ ਵੀ ਜਾਈਦਾ, ਸ਼ਹਿਰਾਂ ਦੇ ਦੁਕਾਨਾਂ 'ਤੇ ਵੀ ਜਾਈਦਾ, ਪਰ ਸਿਲਾਈ ਕੋਟ ਪੈਂਟ ਦੀ ਟੂ ਪੀਸ ਦੀ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਆ, ਥ੍ਰੀ ਪੀਸ ਕੋਟ ਪੈਂਟ ਦੀ ਛੇ ਹਜ਼ਾਰ ਤੋਂ ਸੱਤ ਹਜ਼ਾਰ ਆ। ਪਰ ਤੁਸੀਂ ਇਹ ਕਿਹੜੇ ਰਿਕਾਰਡ ਕੂੜ ਜੇ ਤੋੜੀ ਜਾਂਦੇ ਹੋ? ਤੁਸੀਂ ਕਹਿੰਦੇ ਹੋ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਥ੍ਰੀ ਪੀਸ ਸਿਰਫ ਸੈਂਤੀ ਸੌ ਸੱਠ ਚ ਲੈ ਜਾਓ। ਇਹ ਪੜਤਾ ਪੁੜਤਾ ਕਿੱਦਾਂ ਕਰਦੇ? ਸਿਲਾਈ ਦੇ ਰੇਟ ਤੋਂ ਵੀ ਘੱਟ ਦੇ ਰਹੇ ਹੋ ਤੁਸੀਂ।
ਹਾਂਜੀ ਹਾਂਜੀ ਸਰ, ਇਹ ਆਪਣੀ ਮਤਲਬ ਮਾਤੂ ਸ਼੍ਰੀ ਬ੍ਰਾਂਡ ਦਾ ਕੱਪੜਾ ਵਾ, ਆਪਾਂ ਕੁਆਲਿਟੀ ਵਧੀਆ ਲਈਦੀ ਆ।
ਹੂੰ
ਮਤਲਬ ਇਹੋ ਹੀ ਫਰਕ ਆਪਾਂ ਕੱਢਣਾ ਵਾ, ਜਿੱਦਾਂ ਦੁਕਾਨਾਂ ਵਾਲੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਦਾ ਇਹ ਕੋਟ ਪੈਂਟ ਦੇਈ ਜਾਂਦੇ ਆ, ਆਪਾਂ ਤੁਹਾਨੂੰ ਸਟਿਚਿੰਗ ਕਰਕੇ ਉਨੱਤੀ ਸੌ ਤੇ ਪਚਾਨਵੇਂ ਰੁਪਏ ਦਾ ਟੂ ਪੀਸ ਕੋਟ ਪੈਂਟ ਦੇਣਾ ਵਾ ਤੇ ਸੈਂਤੀ ਸੌ ਸੱਠ ਦਾ ਥ੍ਰੀ ਪੀਸ ਦੇਣਾ ਵਾ। ਇਹ ਮਤਲਬ ਆਪਣੇ ਕੋਲ ਸਟਾਰਟਿੰਗ ਰੇਂਜ ਆ, ਬਾਕੀ ਇਸ ਤੋਂ ਵਧੀਆ ਤੋਂ ਵਧੀਆ ਜਿੱਦਾਂ ਦਾ ਮਰਜ਼ੀ ਕੁਆਲਿਟੀ ਦਾ ਕੋਟ ਪੈਂਟ ਲਓ ਆਪਣੇ ਕੋਲ।
ਰੰਗ ਕਿੰਨੇ ਕੁ ਬਾਈ ਜੀ ਮਿਲ ਜਾਂਦੇ ਇਹਦੇ ਵਿੱਚ?
ਹਾਂਜੀ, ਰੰਗ ਭਾਈ ਜਿਹੜਾ ਵੀ ਤੁਸੀਂ ਕਹੋਗੇ ਨੈਟ ਤੋਂ ਡਿਜ਼ਾਈਨਿੰਗ ਕੱਢ ਕੇ ਦਿਖਾ ਦੋਗੇ, ਸੇਮ ਤੁਹਾਨੂੰ ਕਲਰ ਦੇ ਦਾਂਗੇ, ਸੇਮ ਤੁਹਾਨੂੰ ਡਿਜ਼ਾਈਨ ਬਣਾ ਦਾਂਗੇ। ਆਪਣੇ ਕੋਲ ਟੇਲਰ ਵੀ ਵਧੀਆ ਵਾ ਤੇ ਕੱਪੜਾ ਵੀ ਬਹੁਤ ਵਧੀਆ ਹੁੰਦਾ ਵਾ ਭਾਈ। ਆਪਣੇ ਕੋਲ ਇਹੋ ਹੀ ਨਹੀਂ ਜਿਹੜੇ ਬਾਜ਼ਾਰਾਂ ਦੇ ਵਿੱਚ
ਨਹੀਂ ਬਾਈ ਜੀ, ਇੱਕ ਗੱਲ ਮੈਨੂੰ ਹੋਰ ਦੱਸ ਦਿਓ, ਇਹ ਤਾਂ ਗੱਲ ਠੀਕ ਆ, ਤੁਸੀਂ ਕਹਿੰਦੇ ਰੰਗ ਜਿਹੜਾ ਮਰਜ਼ੀ, ਕੋਈ ਸ਼ੌਕੀਨ ਭਰਾ ਆ ਜਾਵੇ, ਸਲਮਾਨ ਖਾਨ ਦੀ ਫੋਟੋ ਲਿਆਵੇ, ਬੱਬੂ ਮਾਨ ਦੀ ਲਿਆਵੇ, ਕਰਨ ਔਜਲੇ ਦੀ, ਉਹ ਕਵੇ ਬਾਈ ਇਦਾਂ ਦਾ ਹੀ ਕੋਟ ਪੈਂਟ ਸਿਲਾਈ ਕਰਕੇ ਮੈਂ ਲੈਣਾ, ਇਹੀ ਡਿਜ਼ਾਈਨ ਲੈਣਾ, ਇੱਛਾ ਪੂਰੀ ਕਰ ਦਿੰਦੇ ਹੋ ਬੰਦੇ ਦੀ?
ਭਾਜੀ ਜਿਹੜਾ ਡਿਜ਼ਾਈਨ ਦਿਖਾਓਗੇ ਉਹ ਸੇਮ ਤੁਹਾਨੂੰ ਬਟਨ ਲਾ ਕੇ ਦਵਾਂਗੇ, ਸੇਮ ਡਿਜ਼ਾਈਨਿੰਗ ਕਰਾ ਕੇ ਸੇਮ ਕੱਪੜਾ ਦੇ ਦਾਂਗੇ।
ਹੂੰ
ਮਤਲਬ ਜਿੱਦਾਂ ਤੀਹ ਤੀਹ ਹਜ਼ਾਰ ਦਾ ਕੋਟ ਪੈਂਟ ਬਾਜ਼ਾਰਾਂ ਦੇ ਵਿੱਚ ਦੇਈ ਜਾਂਦੇ, ਆਪਾਂ ਤੁਹਾਨੂੰ ਛੇ ਸੱਤ ਹਜ਼ਾਰ ਦਾ ਕੋਟ ਪੈਂਟ ਦੇ ਦੇਣਾ ਵਾ।
ਬਾਕੀ ਉਸ ਤੋਂ ਅਲੱਗ ਜਿੱਦਾਂ ਕੁਆਲਟੀਆਂ ਵੀ ਅਲੱਗ-ਅਲੱਗ ਦੱਸਦੇ ਆ, ਸ਼ੋਰੂਮ ਵਾਲੇ ਦੱਸ ਦਿੰਦੇ ਰੇਮੰਡ ਆ, ਸੀਆਰਾਮ ਆ, ਉਹ ਵਾਹੜ ਕੋ ਮਤਲਬ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਇਆ ਰੇਟ ਲਾਈ ਜਾਂਦੇ।
ਹੂੰ
ਉਦਾਂ ਦੀ ਕੁਆਲਿਟੀ ਆਪਾਂ ਤੁਹਾਨੂੰ ਸੀਆਰਾਮ ਰੇਮੰਡ ਦੀ ਕੁਆਲਿਟੀ ਜਿਹੜੀ ਆ ਸੱਤ ਅੱਠ ਹਜ਼ਾਰ ਤੋਂ ਸਟਾਰਟਿੰਗ, ਕੋਟ ਪੈਂਟ ਦਸ ਬਾਰਾਂ ਹਜ਼ਾਰ ਦੇ ਵਿੱਚ ਵਧੀਆ ਕੋਟ ਪੈਂਟ ਬਣਾ ਕੇ ਦੇ ਦਾਂਗੇ।
ਮਤਲਬ ਹਰ ਤਰ੍ਹਾਂ ਦੀ ਰੇਂਜ ਇੱਥੋਂ ਮਿਲ ਜਾਂਦੀ ਆ।
ਹਾਂ ਹਾਂਜੀ ਹਾਂਜੀ ਸਰ, ਰੇਂਜ ਹਰ ਕੋਈ ਮਿਲ ਜੂਗੀ, ਕੱਪੜੇ ਦੀ ਕੁਆਲਿਟੀ ਹਰ ਤਰ੍ਹਾਂ ਦੀ ਮਿਲ ਜੇਗੀ, ਕਲਰ ਤੁਹਾਨੂੰ ਜਿਹੜਾ ਚਾਹੀਦਾ ਉਹ ਮਿਲ ਜੇਗਾ।
ਅੱਛਾ, ਜੇ ਕੋਈ ਸ਼ੌਕੀਨ ਵੀਰ ਆ ਜਾਵੇ, ਉਹਨੂੰ ਮਾੜੀ ਕਾਹਲੀ ਹੋਵੇ, ਉਹ ਕਹੇ ਮੈਨੂੰ ਜੀ ਛੇਤੀ ਛੇਤੀ ਸਿਲਾ ਦਿਓ, ਕਿੰਨੇ ਚਿਰ ਚ ਕੋਟ ਪੈਂਟ ਦੇ ਦੂੰਗੇ?
ਭਾਜੀ ਆਪਾਂ ਤੁਹਾਨੂੰ ਤਿੰਨਾਂ ਚੌਂ ਦਿਨਾਂ ਦੇ ਵਿੱਚ ਸਟਿਚਿੰਗ ਕਰਵਾ ਕੇ, ਤਿਆਰ ਕਰਵਾ ਕੇ ਕੋਟ ਪੈਂਟ ਦੇ ਦਾਂਗੇ।
ਲਓ ਜੀ, ਇਹ ਤੁਹਾਡਾ ਬਹੁਤ ਸਾਰਾ ਫਾਇਦਾ ਆ। ਰੰਗ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਜੈਂਟਲੀ ਰੰਗ ਹੈਗੇ ਆ। ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ। ਜੇ ਸਿਲਾਈ ਦੇਣੀ ਆ ਕਹਿੰਦੇ ਨੰਬਰ ਠੋਕ ਕੇ ਬਣਾ ਕੇ ਦਵਾਂਗੇ। ਹੁਣ ਵਿਆਹਾਂ ਸ਼ਾਦੀਆਂ ਦਿਨ ਸ਼ੁਰੂ ਆ, ਆ ਜਾਓ ਛੇਤੀ, ਤੁਹਾਡਾ ਫਾਇਦਾ ਹੋ ਰਿਹਾ ਆ। ਬਾਈ ਜੀ, ਇਹਦੇ ਵਿੱਚ ਕਿਸੇ ਨੇ ਲਾਈਨਾਂ ਵਾਲਾ ਲੈਣਾ, ਕਿਸੇ ਨੇ ਚੈੱਕ ਲੈਣਾ, ਉਹ ਵੀ ਮਿਲ ਜੂ।
ਭਾਜੀ ਹਰ ਤਰ੍ਹਾਂ ਦੀ ਕੁਆਲਿਟੀ ਮਿਲੂਗੀ ਤੁਹਾਨੂੰ, ਪਲੇਨ ਦੇ ਵਿੱਚ ਹਰ ਕੋਈ ਕਲਰ ਮਿਲ ਜੇਗਾ ਤੁਹਾਨੂੰ, ਲਾਈਨਿੰਗ ਦੇ ਵਿੱਚ ਹਰ ਕੋਈ ਕਲਰ ਮਿਲ ਜੇਗਾ ਤੁਹਾਨੂੰ, ਚੈੱਕ ਦੇ ਵਿੱਚ ਹਰ ਕੋਈ ਕਲਰ ਮਿਲ ਜੇਗਾ।
ਸੋ ਬਾਈ ਜੀ, ਜਿਹੜੇ ਸਾਡੇ ਅਫਸਰ ਸਾਹਿਬਾਨ ਹੈਗੇ ਆ, ਉਹਨਾਂ ਨੇ ਵੀ ਬਲੇਜ਼ਰ ਬਲੂਜ਼ਰ ਚੰਗੀਆਂ ਪਾਉਣੀਆਂ ਹਨਾ, ਬਲੇਜ਼ਰਾਂ ਦੇ ਵਿੱਚ ਕਿੰਨੀ ਕੁ ਵੈਰਾਈਟੀ ਆ?
ਬਿਲਕੁਲ ਸਰ, ਜਿਹੜੇ ਐਨ ਆਰ ਆਈ ਆਪਣੇ ਵੀਰ ਹੁੰਦੇ ਆ, ਜਿੱਦਾਂ ਬਾਹਰ ਲੋਕੀ ਕੋਟ ਪੈਂਟ ਬਣਾਉਂਦੇ ਆ, ਵੂਲਨ ਦੇ ਵਿੱਚ ਗਰਮ coat pant, check coat pant ਬਣਾਉਂਦੇ ਆ, ਲੌਂਗ ਕੋਟ ਬਣਾਉਂਦੇ ਆ, ਉਹਨਾਂ ਦੇ ਵਿੱਚ ਵੀ ਆਪਣੇ ਕੋਲ ਲਾਈਨਿੰਗ ਦੇ ਵਿੱਚ ਹਰ ਕੁਆਲਿਟੀ ਮਿਲ ਜੂਗੀ ਤੁਹਾਨੂੰ, ਚੈੱਕ ਦੇ ਵਿੱਚ ਹਰ ਕੁਆਲਿਟੀ ਮਿਲ ਜੂਗੀ, ਪਲੇਨ ਦੇ ਵਿੱਚ ਵੀ ਹਰ ਤਰ੍ਹਾਂ ਦਾ ਤੁਹਾਨੂੰ ਕਲਰ ਮਿਲ ਜੇਗਾ।
ਹੂੰ
ਵੂਲਨ ਦੇ ਵਿੱਚ ਜਿੱਦਾਂ ਗਰਮ ਕੋਟ ਪੈਂਟ ਬਣਾਉਣਾ ਤੁਸੀਂ, ਉਹ ਵੀ ਆਪਾਂ ਤੁਹਾਨੂੰ ਸਟਿਚ ਕਰਵਾ ਕੇ ਦੇ ਦਾਂਗੇ।
ਹੂੰ
ਬਲੇਜ਼ਰ ਦੇ ਵਿੱਚ ਵੀ ਭਾਈ ਤੁਹਾਨੂੰ ਹਰ ਤਰ੍ਹਾਂ ਦਾ ਕਲਰ ਮਿਲ ਜੇਗਾ, ਹਰ ਤਰ੍ਹਾਂ ਦਾ ਡਿਜ਼ਾਈਨ ਤਿਆਰ ਕਰਵਾ ਕੇ ਦੇ ਦਾਂਗੇ। ਫਿਰ ਸ਼ੇਰਵਾਨੀਆਂ ਦੇ ਵਿੱਚ ਵੀ ਸ਼ੇਰਵਾਨੀਆਂ ਦੇ ਵਿੱਚ ਵੀ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਡਿਜ਼ਾਈਨਿੰਗ ਕਹੋਗੇ ਉਹੀ ਬਣਾ ਕੇ ਦਵਾਂਗੇ। ਸ਼ੇਰਵਾਨੀਆਂ ਦੇ ਵਿੱਚ ਵੀ, ਵਾਸਕਟਾਂ ਦੇ ਵਿੱਚ ਵੀ ਹਰ ਤਰ੍ਹਾਂ ਦਾ ਤੁਹਾਨੂੰ ਕਲਰ ਡਿਜ਼ਾਈਨ ਬਣਵਾ ਕੇ ਦੇ ਦਾਂਗੇ।
ਆ ਦੇਖੋ ਜੀ, ਸ਼ੇਰਵਾਨੀਆਂ ਚੈੱਕ ਕਰ ਲਓ, ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਆ, ਜਿੱਦਾਂ ਦੀ ਮਰਜ਼ੀ ਤੁਸੀਂ ਸ਼ੇਰਵਾਨੀ ਪਸੰਦ ਕਰ ਲਓ, ਇਹ ਦੇ ਦਿਆਂਗੇ। ਜਿਨ੍ਹਾਂ ਨੇ ਜਿਹੜੇ ਸਾਡੇ ਅਫਸਰ ਸਾਹਿਬਾਨ ਆ, ਡੀਸੀ, ਐਸਐਸਪੀ, ਆਪਣੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਹੋਰ ਵੱਡੇ ਅਫਸਰ ਹੈਗੇ ਆ, ਤੁਸੀਂ ਬਲੇਜ਼ਰ ਲੈਣੀ ਆ ਨਾ, ਬਲੇਜ਼ਰਾਂ ਦੇ ਵਿੱਚ ਵੀ ਹਿਊਜ ਵੈਰਾਈਟੀ ਆ ਚੁੱਕੀ ਆ। ਬਾਸਕਟਾਂ ਤੁਸੀਂ ਪਾਉਣੀਆਂ, ਉਹਦੇ ਵਿੱਚ ਵੀ ਤੁਸੀਂ ਆਪਣੀ ਮਨਪਸੰਦ ਦੀ ਲੈ ਕੇ ਜਾ ਸਕਦੇ ਹੈਗੇ ਆ ਬਣਾ ਕੇ। ਬਾਜੀ, ਕੋਟ ਪੈਂਟ ਦਾ ਪਤਾ ਲੱਗ ਗਿਆ ਨਾ, ਕੁੜਤੇ ਪਜਾਮੇ ਵੀ ਦੱਸੋ, ਬੜੇ ਸ਼ੌਕੀਨ ਮੁੰਡੇ ਨੇ ਆਉਣਾ, ਕਿੰਨੇ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਤੇ ਇਹਦੇ ਹਾਈਐਸਟ ਵੀ ਦੱਸ ਦਿਓ ਵੀ ਜਿਹੜਾ ਬੰਦਾ ਕਹਿੰਦਾ ਮੈਨੂੰ ਤਾਂ ਵਧੀਆ ਹੀ ਚਾਹੀਦਾ ਕੱਪੜਾ ਨਾ।
ਬਿਲਕੁਲ ਸਰ, ਸਾਡੇ ਕੋਲ ਸਟਾਰਟਿੰਗ ਰੇਂਜ ਜਿਹੜੀ ਆ, ਮਤਲਬ ਬਾਜ਼ਾਰ ਦੇ ਵਿੱਚ ਜਿਹੜਾ ਤੁਹਾਨੂੰ ਚੌਦਾਂ ਪੰਦਰਾਂ ਸੌ ਦਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਮਿਲਣਾ ਵਾ, ਆਪਣੇ ਕੋਲ ਤੁਹਾਨੂੰ ਉਹ ਮਿਲ ਜਾਣਾ ਵਾ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਪੂਰਾ ਸਾਢੇ ਤਿੰਨ ਮੀਟਰ ਵਧੀਆ ਕੁਆਲਿਟੀ ਦਾ।
ਸੱਤ ਸੌ ਚ।
ਹਾਂਜੀ, ਬਾਕੀ ਇਸ ਤੋਂ ਇਲਾਵਾ ਆਪਣੇ ਕੋਲ ਤੁਹਾਨੂੰ ਸੱਤ ਸੌ ਦਾ, ਅੱਠ ਸੌ ਦਾ, ਨੌ ਸੌ ਦਾ, ਹਜ਼ਾਰ ਦਾ ਕੁੜਤਾ ਪਜਾਮਾ, ਮਤਲਬ ਹਰ ਤਰ੍ਹਾਂ ਦੀ ਤੁਹਾਨੂੰ ਇਹਦੇ ਵਿੱਚ ਵੀ ਕੁਆਲਿਟੀ ਮਿਲ ਜੂਗੀ।
ਅੱਛਾ, ਮੈਨੂੰ
ਤੁਹਾਨੂੰ ਲੀਲਨ ਮਿਲ ਜੂਗੀ, ਪੇਪਰ ਕਾਟਨ ਮਿਲ ਜੇਗੀ, ਗੀਜ਼ਾ ਕਾਟਨ ਮਿਲ ਜੇਗੀ, ਪਲੇਨ ਕੱਪੜਾ ਲੈਣਾ ਉਹ ਮਿਲ ਜੇਗਾ, ਕਾਟਨ ਪਿਓਰ ਮਿਲ ਜੇਗੀ। ਇਹਦੇ ਵਿੱਚ ਵੀ ਤੁਹਾਨੂੰ ਕਲਰ ਵੀ ਸਾਰੇ ਮਿਲ ਜਾਣਗੇ, ਹਰ ਤਰ੍ਹਾਂ ਦਾ ਤੁਹਾਨੂੰ ਕਲਰ ਮਿਲੂਗਾ, ਹਰ ਤਰ੍ਹਾਂ ਦੀ ਤੁਹਾਨੂੰ ਕੁਆਲਿਟੀ ਮਿਲੂਗੀ, ਸਟਿਚਿੰਗ ਵੀ ਤੁਹਾਨੂੰ ਕੁੜਤੇ ਪਜਾਮੇ ਦੀ ਕਰਵਾ ਕੇ ਦੇ ਦਾਂਗੇ।
ਜਿਹੜੇ ਬਾਜ਼ਾਰ 'ਚ ਦੁਕਾਨਦਾਰ ਜਾਂਦੇ ਆ, ਕੋਈ ਕਹਿੰਦੇ ਜੀ ਇਹ ਤਾਂ ਜੀ ਕਰਨ ਔਜਲੇ ਦਾ ਆ, ਕੋਈ ਕਹਿੰਦਾ ਜੀ ਇਹ ਤਾਂ ਬੱਬੂ ਮਾਨ ਦੇ ਪਾਇਆ ਕੁੜਤੇ ਮਾ, ਕੋਈ ਕਿਸੇ ਸਿੰਗਰ ਦਾ ਨਾਂ ਲੈ ਕੇ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਦੇ ਵੀ ਕੁੜਤੇ ਪਜਾਮੇ ਦਿੰਦੇ ਹਨਾ। ਉਦਾਂ ਦੀ ਕੁਆਲਿਟੀ ਹੈਗੀ? ਜੇ ਹੈਗੀ ਤਾਂ ਉਹ ਕਿੰਨੇ ਚ ਦੇ ਦਿੰਦੇ ਹੋ?
ਬਿਲਕੁਲ ਸਰ, ਤੁਹਾਨੂੰ ਉਹੀ ਕੱਪੜਾ ਦਵਾਂਗੇ, ਉਹੀ ਤੁਹਾਨੂੰ ਉਹਨਾਂ ਵਾਲੀ ਸਟਿਚਿੰਗ ਕਰਵਾ ਕੇ ਦਵਾਂਗੇ। ਜਿਹੜੇ ਗਾਇਕ ਦੀ ਫੋਟੋ ਦਿਖਾ ਦੋਗੇ, ਉਹਦੇ ਨਾਲ ਦੀ ਤੁਹਾਨੂੰ ਸਟਿਚਿੰਗ ਕਰਵਾ ਕੇ ਦੇ ਦਾਂਗੇ, ਉਹਦੇ ਨਾਲ ਦਾ ਤੁਹਾਨੂੰ ਸੇਮ ਟੂ ਸੇਮ ਕੱਪੜਾ ਦੇ ਦਾਂਗੇ ਆਪਾਂ।
ਜਿਹੜਾ ਸੱਤ ਅੱਠ ਹਜ਼ਾਰ ਦਾ ਇੱਥੇ ਕਿੰਨੇ ਦਾ ਜੀ?
ਬਿਲਕੁਲ ਸਰ, ਜਿਹੜਾ ਸੱਤ ਸੱਤ ਅੱਠ ਹਜ਼ਾਰ ਦਾ ਕੁੜਤਾ ਪਜਾਮਾ ਤੁਹਾਨੂੰ ਮਿਲਣਾ, ਆਪਣੇ ਕੋਲ ਤੁਹਾਨੂੰ ਪੰਦਰਾਂ ਸੌ ਸੋਲਾਂ ਸੌ ਦੇ ਵਿੱਚ ਵਿੱਚ ਆਪਾਂ ਤੁਹਾਨੂੰ ਦੇ ਦੇਣਾ ਵਾ ਕੁੜਤਾ ਪਜਾਮਾ।
ਸੋ ਕੁੜਤੇ ਪਜਾਮੇ ਵਾਈਟ ਲੈ ਲਓ, ਬਲੈਕ ਲੈ ਲਓ, ਕਲਰਫੁਲ ਲੈ ਲਓ, ਕੁੜਤੇ ਪਜਾਮੇ 'ਚ ਵੀ ਬਹੁਤ ਸਾਰੀ ਵੈਰਾਈਟੀ ਸੱਤ ਸੌ ਤੋਂ ਸ਼ੁਰੂ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਜਾਓ। ਦੂਜੀ ਗੱਲ ਆ ਵੀ ਸੁਣ ਲਓ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਬ੍ਰਾਂਡ ਆ, ਜਿਹੜੇ ਨੌਜਵਾਨ ਵੀਰ ਆ ਉਹ ਬੜੇ ਪਸੰਦ ਕਰਦੇ ਆ ਦਸਤਾਰਾਂ ਬੰਨਣ ਵਾਲੇ, Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤਿੰਨ ਮਹੀਨੇ ਦੇ ਅੰਦਰ ਇਹ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਉਸ ਤੋਂ ਬਾਅਦ ਤੁਸੀਂ ਇਹ ਚੈੱਕ ਕਰ ਲਓ, ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈ ਕੇ ਜਾ ਸਕਦੇ, ਆਪਣੇ ਸ਼ਰਟ ਨਾਲ ਮੈਚ ਕਰਨੀ ਆ, ਆਪਣੇ ਕੋਟ ਪੈਂਟ ਦੇ ਨਾਲ ਕਰਨੀ ਆ। ਟਾਈ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ। ਉਸ ਤੋਂ ਇਲਾਵਾ ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ ਸੂਟਾਂ ਥੱਲੇ ਲਾਉਣ ਦੇ ਲਈ, ਬਾਈ ਜੀ ਲਾਈਨਿੰਗ ਦਾ ਕੱਪੜਾ ਕਿੰਨੇ ਤੋਂ ਸ਼ੁਰੂ ਹੁੰਦਾ?
ਲਾਈਨਿੰਗ ਦਾ ਕੱਪੜਾ ਭਾਈ ਵਧੀਆ, ਜਿਹੜਾ ਗਰੰਟੀ ਵਾਲਾ ਕੱਪੜਾ ਹੁੰਦਾ, ਆਪਣੇ ਕੋਲ ਤੁਹਾਨੂੰ ਜਿਹੜਾ ਬਾਜ਼ਾਰ ਪੰਜਾਹ ਰੁਪਏ ਮਿਲਦਾ, ਆਪਣੇ ਕੋਲ ਤੁਹਾਨੂੰ ਚਾਲੀ ਰੁਪਏ ਮੀਟਰ ਦੇ ਵਿੱਚ ਮਿਲ ਜਾਏਗਾ। ਵਧੀਆ ਗਰੰਟੀ ਹੈ, ਰੰਗ ਦੀ ਗਰੰਟੀ ਆਊਗੀ ਭਾਜੀ, ਕੱਪੜਾ ਵੀ ਵਧੀਆ ਦਵਾਂਗੇ।
ਰੰਗ ਦੀ ਗਾਰੰਟੀ? ਲਓ ਜੀ, ਛੇਤੀ ਛੇਤੀ ਤੁਸੀਂ ਪਹੁੰਚ ਜਾਓ Matu Shree Dastar Jandiala Guru. ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਦੇਵਾਂਗੇ। ਸੋਲਾਂ ਸਤਾਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਚ ਸਿਲਾਈ ਕਰਕੇ ਦੇਵਾਂਗੇ। ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਤੇਰਾਂ ਸੌ ਰੁਪਏ ਚ ਸਿਲਾਈ ਕਰਕੇ ਦੇਵਾਂਗੇ। ਵੀਹ ਹਜ਼ਾਰ ਵਾਲੀ ਸ਼ੇਰਵਾਨੀ ਪੈਂਹਠ ਸੌ ਦੇ ਵਿੱਚ ਸਿਲਾਈ ਕਰਕੇ ਦੇਵਾਂਗੇ। ਬਾਕੀ ਬਲੇਜ਼ਰ, ਬਾਸਕਟ, ਉਹਨਾਂ ਦੇ ਲੌਂਗ ਕੋਟ ਸਾਡੇ ਕੋਲ ਵੈਰਾਈਟੀ ਬਹੁਤ ਆ। ਆਉਣਾ ਤੁਸੀਂ ਜੰਡਿਆਲਾ ਗੁਰੂ ਆ, Matu Shree Dastar ਦੇ ਸਟੋਰ ਤੇ ਛੇਤੀ ਪਹੁੰਚ ਜਾਓ, ਵੱਡੇ ਫਾਇਦੇ ਆ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.